ਉੱਥੇ ਇੱਕ ਸਿੰਘ ਪਿਆ ਵਾ ਜੋ ਆਪਦਾ ਨਾਂ ਪਤਾ ਜਿਹੜਾ ਵਾ ਖਡੂਰ ਸਾਹਿਬ ਦੇ ਲਾਗੇ ਪਿੰਡ ਦੇਲਾਂਵਾਲ ਜੀ, ਦੇਲਾਂਵਾਲ ਪਿੰਡ ਦੱਸ ਰਿਹਾ ਵਾ। ਕਿਹੜਿਆਂ ਹਾਲਾਤਾਂ ਦੇ ਵਿੱਚ ਹੁਣ ਇਹਦੇ ਪੈਰਾਂ ਦੇ ਵਿੱਚ, ਲੱਤਾਂ 'ਚ ਕੀੜੇ ਪਏ ਆ, ਖੂਨ ਜਿਹੜਾ ਵਾ ਉਹ ਵਿੱਚੋਂ ਵਗ ਰਿਹਾ ਵਾ, ਬੁਰੇ ਹਾਲਾਤ ਆ।
ਹੁਣ ਤੁਰਨੋਂ ਫਿਰਨੋਂ ਬਿਲਕੁਲ ਅਸਮਰੱਥ ਸੀ, ਪੈਰ ਇਹਦੇ ਵੇਖੋ ਬਿਲਕੁਲ ਗਲ ਚੁੱਕੇ ਆ ਤੇ ਹਾਲਾਤ ਇਹਦੀ ਬੜੀ ਗੰਭੀਰ ਆ, ਕਹਿੰਦੇ ਸ਼ੂਗਰ ਦਾ ਵੀ ਇਹ ਪੇਸ਼ੈਂਟ ਆ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੇਈ ਅਗਸਤ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ, ਪਹੁੰਚੇ ਆ ਪਿੰਡ ਸੁਰ ਸਿੰਘ। ਇੱਕ ਇੱਕ ਇੱਥੇ ਅ, ਜਗ੍ਹਾ ਵਾ ਜਿਹਨੂੰ ਫਕੀਰਾਂ ਵਾਲੀ ਕਹਿੰਦੇ ਆ। ਉੱਥੇ ਇੱਕ ਸਿੰਘ ਪਿਆ ਵਾ ਜੋ ਆਪਦਾ ਨਾਂ ਪਤਾ ਜਿਹੜਾ ਵਾ ਖਡੂਰ ਸਾਹਿਬ ਦੇ ਲਾਗੇ ਪਿੰਡ ਦੇਲਾਂਵਾਲ ਜੀ, ਦੇਲਾਂਵਾਲ ਪਿੰਡ ਦੱਸ ਰਿਹਾ ਵਾ। ਤੇ ਚੱਕਰਵਰਤੀ ਸਿੰਘ ਸੀ, ਪਤਾ ਨਹੀਂ ਕਿਹੜਿਆਂ ਹਾਲਾਤਾਂ ਦੇ ਵਿੱਚ ਹੁਣ ਇਹਦੇ ਪੈਰਾਂ ਦੇ ਵਿੱਚ, ਲੱਤਾਂ 'ਚ ਕੀੜੇ ਪਏ ਆ, ਖੂਨ ਜਿਹੜਾ ਵਾ ਉਹ ਕੈਮਰੇਮੈਨ ਨੇ ਮ- ਕੈਮਰਾ ਮਾਰ ਕੇ ਵਿਖਾਉਂਦਾ ਵਾ, ਖੂਨ ਪੈਰਾਂ ਦੇ ਵਿੱਚੋਂ ਵਗ ਰਿਹਾ ਵਾ, ਬੁਰੇ ਹਾਲਾਤ ਆ। ਸਾਨੂੰ ਪਿੰਡ ਦੀ ਸੰਗਤ ਨੇ, ਮੋਹਤਬਰ ਸੱਜਣਾ ਨੇ ਇਹਨਾਂ ਬਾਰੇ ਜਾਣਕਾਰੀ ਦਿੱਤੀ ਸੀ ਕੱਲ, ਤੇ ਅਸੀਂ ਉਹ ਇਹਨਾਂ ਦੀ ਵੀਡੀਓ ਬਣਾ ਕੇ ਗੁਰੂ ਨਾਨਕ ਬਿਰਧ ਆਸ਼ਰਮ ਜਵੰਦਾ ਕਲਾਂ ਮੁੱਖ ਸੇਵਾਦਾਰ ਬਾਬਾ ਰੁਪਿੰਦਰ ਸਿੰਘ ਜੀ ਹੋਣਾਂ ਨੂੰ ਇਹਨਾਂ ਬਾਰੇ ਬੇਨਤੀ ਕੀਤੀ ਕਿ ਇਹਨਾਂ ਦੀ ਸੇਵਾ ਲਓ, ਜੋ ਆਪਦੀ ਰਹਿੰਦੀ ਜ਼ਿੰਦਗੀ ਆ ਉਹ ਕੋਈ ਸੁਚੱਜੇ ਢੰਗ ਦੇ ਨਾਲ ਬਤੀਤ ਕਰ ਸਕਣ। ਤੇ ਬਾਬਾ ਜੀ ਅੱਜ ਇਹਨਾਂ ਦੀ ਸੇਵਾ ਲੈਣ ਆਏ ਆ ਤੇ ਇਹਨਾਂ ਨੂੰ ਜਵੰਦੇ ਕਲਾਂ ਹੀ ਪਹੁੰਚਾ ਰਹੇ ਆ। ਅੱਗੇ ਬਾਬਾ ਜੀ ਆਪਦੇ ਬਚਨ ਜਿਹੜੇ ਉਹ ਤੁਹਾਡੇ ਨਾਲ ਸਾਂਝੇ ਕਰਨਗੇ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇਸ ਵੀਰ ਬਾਰੇ ਹਰਚੰਦ ਸਿੰਘ ਜੀ ਆਪ ਨੂੰ ਦੱਸ ਹੀ ਦਿੱਤਾ ਹੈ ਕਿ ਪਹਿਲਾਂ ਇਹ ਸੁਰ ਸਿੰਘ ਨਗਰ ਦੇ ਵਿੱਚ ਇਹ ਵੀਰ ਜਿਹੜਾ ਵਾ ਇੱਥੇ ਫਕਰਾਂ ਦੀ ਜਗ੍ਹਾ ਤੇ ਜਿਹੜਾ ਆਪਦਾ ਰੈਣ ਬਸੇਰਾ ਕਰਕੇ ਰਹਿ ਰਿਹਾ ਸੀ। ਹੁਣ ਤੁਰਨੋਂ ਫਿਰਨੋਂ ਬਿਲਕੁਲ ਅਸਮਰੱਥ ਸੀ, ਪੈਰ ਇਹਦੇ ਵੇਖੋ ਬਿਲਕੁਲ ਗਲ ਚੁੱਕੇ ਆ ਤੇ ਹਾਲਾਤ ਇਹਦੀ ਬੜੀ ਗੰਭੀਰ ਆ, ਕਹਿੰਦੇ ਸ਼ੂਗਰ ਦਾ ਵੀ ਇਹ ਪੇਸ਼ੈਂਟ ਆ ਤੇ ਵੱਖ-ਵੱਖ ਡੇਰਿਆਂ ਦੇ ਵਿੱਚ ਰਹਿੰਦਾ ਹੋਇਆ ਇਹ ਇੱਥੇ ਇਸ ਨਗਰ ਦੇ ਵਿੱਚ ਪਹੁੰਚਾ ਵਾ। ਤੇ ਅੱਜ ਸਾਡੀ ਇਹ MNUKHTA DI SEWA team ਦੇ ਮੈਂਬਰ ਜੋ ਮਿੰਟੂ ਬਾਈ ਜੀ ਲੁਧਿਆਣੇ ਤੋਂ ਚਲਾਉਂਦੇ ਨੇ ਤੇ ਨਾਲ ਸਾਡੇ ਵੀ ਇੱਥੇ ਗੁਰੂ ਨਾਨਕ ਬਿਰਧ ਆਸ਼ਰਮ ਜਵੰਦਾ ਕਲਾਂ ਦੇ ਮੈਂਬਰ ਨੇ ਤੇ ਸਾਡੇ ਕੋਲ ਆਉਣ ਜਾਂਦੇ ਰਹਿੰਦੇ ਨੇ, ਇਹਨਾਂ ਵੱਲੋਂ ਸਾਨੂੰ ਇਹ ਸੇਵਾ ਲਾਈ ਸੀ ਤੇ ਅਸੀਂ ਸਿਰ ਮੱਥੇ ਪ੍ਰਵਾਨ ਕੀਤੀ। ਇਸ ਬਜ਼ੁਰਗ ਨੂੰ ਅਸੀਂ ਲੈਣ ਵਾਸਤੇ ਪਹੁੰਚੇ ਹਾਂ ਤੇ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਹਿਯੋਗ ਦਿਓ ਤਾਂ ਕਿ ਇਹ ਸੇਵਾਵਾਂ ਸਹੀ ਤਰੀਕੇ ਦੇ ਨਾਲ ਨਿਭ ਸਕਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।